ਬੋਲੋ ਸੱਚੇ ਦਰਬਾਰ।
ਕਿਉਂਕਿ ਬਹੁਤ ਘੱਟ ਲੋਕਾਂ ਨੂੰ ਬਾਬਾ ਬੁੱਲੇ ਸ਼ਾਹ ਦੀ ਹਿਸਟਰੀ ਦਾ ਪਤਾ ਹੋਊਗਾ। ਬਾਬਾ ਬੁੱਲੇ ਸ਼ਾਹ ਜੀ ਬਹੁਤ ਵੱਡੇ ਸ਼ਾਇਰ ਵੀ ਹੋਏ ਨੇ ਤੇ ਗੁਰੂ ਮੁਰੀਦ ਵਾਲੇ ਵੀ ਹੋਏ ਨੇ। ਉਹਨਾਂ ਨੇ ਆਪਣੇ ਗੁਰੂ ਦੀ ਤਾਂਘ ਦੇ ਵਿੱਚ ਬਾਰਾਂ ਸਾਲ ਕਿਸੇ ਕੰਜਰੀਆਂ ਦੇ ਘਰੇ ਉਹਨਾਂ ਦੀ ਵੇਟ ਕੀਤੀ ਸੀ, ਬਾਰਾਂ ਸਾਲ। ਤੇ ਜਦੋਂ ਆਹਮਣੋ ਸਾਹਮਣੇ ਹੋਏ ਤਾਂ ਇੱਕ ਕੰਜਰੀ ਬਣੀ। ਕੰਜਰੀ ਕਿਹਨਾਂ ਨੂੰ ਕਹਿੰਦੇ ਆ? ਹੁਣ ਤਾਂ ਬਹੁਤ ਸਮਝਦਾਰ ਲੋਕ ਹੋ ਗਏ ਜੋ ਆਪਣੇ ਘਰੇ ਵਧਾਈ ਲੈਣ ਆਉਂਦੇ, ਨਚਾਰ ਕਹਿ ਦਿੰਦੇ ਆ, ਕਿੰਨਰ ਕਹਿ ਦਿੰਦੇ ਜਿਨ੍ਹਾਂ ਨੂੰ। ਬਾਬਾ ਬੁੱਲੇ ਸ਼ਾਹ ਜੀ ਆਪਣੇ ਗੁਰੂ ਨੂੰ ਮਿਲਣ ਵਾਸਤੇ ਉਹਨਾਂ ਦਾ ਰੂਪ ਧਾਰਨ ਕੀਤਾ, ਉਹਨਾਂ ਦਾ ਸਾਂਗ ਧਾਰਨ ਕੀਤਾ। ਤੇ ਬਾਬਾ ਬੁੱਲੇ ਸ਼ਾਹ ਜੀ ਆਪਣੇ ਯਾਰ ਦੇ ਸਾਹਮਣੇ, ਆਪਣੇ ਗੁਰੂ ਦੇ ਸਾਹਮਣੇ ਜਾ ਕੇ ਕੀ ਕਹਿੰਦੇ ਆ? ਇਸ਼ਕ ਬੁੱਲੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਆ ਜਾ ਬਾਬਾ। ਨੀ ਸਾ ਰੇ ਗ ਰੇ ਸਾ ਰੇ ਗ ਰੇ ਸਾ ਰੇ ਰੇ ਨੀ ਸਾ ਪਾ ਮ ਗ ਗ ਰੇ ਸਾ ਸਾ ਨੀ ਸਾ ਰੇ ਗ ਰੇ ਸਾ ਰੇ ਗ ਰੇ ਸਾ ਰੇ ਨੀ ਸਾ ਪਾ ਮ ਗ ਗ ਰੇ ਸਾ ਸਾ। ਇਸ਼ਕ ਬੁੱਲੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ,
ਇਸ਼ਕ ਬੁੱਲੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ,
ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਇਸ਼ਕ ਬੁੱਲੇ ਦੇ ਵਿਹੜੇ ਵੜਿਆ, ਅੰਦਰ ਭਾਂਬੜ ਮੱਚਿਆ, ਇਸ਼ਕ ਦੇ ਘੁੰਗਰੂ ਪਾ ਕੇ ਬੁੱਲਾ ਯਾਰ ਦੇ ਵਿਹੜੇ ਨੱਚਿਆ,
ਓ ਬੁੱਲਾ ਯਾਰ ਦੇ ਵਿਹੜੇ ਨੱਚਿਆ,
ਓ ਬੁੱਲਾ ਯਾਰ ਦੇ ਵਿਹੜੇ ਨੱਚਿਆ। ਇਸ਼ਕ ਬੁੱਲੇ ਦੇ ਵਿਹੜੇ ਵੜਿਆ, ਅੰਦਰ ਭਾਂਬੜ ਮੱਚਿਆ, ਇਸ਼ਕ ਦੇ ਘੁੰਗਰੂ ਪਾ ਕੇ ਉਹ ਬੁੱਲਾ ਯਾਰ ਦੇ ਵਿਹੜੇ ਨੱਚਿਆ,
ਓ ਬੁੱਲਾ ਯਾਰ ਦੇ ਵਿਹੜੇ ਨੱਚਿਆ,
ਓ ਬੁੱਲਾ ਯਾਰ ਦੇ ਵਿਹੜੇ ਗੱਲ ਹੋ ਜੇ ਬਸੋਂ ਬਾਹਰ ਤੇ ਨੱਚਣਾ ਪੈਂਦਾ ਏ, ਹੋ ਜੇ ਬਸੋਂ ਬਾਹਰ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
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 ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਐਸੀ ਮਸਤਾਂ ਦੀ ਯਾਰੀ ਨੀ,
ਐਸੀ ਮਸਤਾਂ ਦੀ ਯਾਰੀ ਨੀ,
ਭੁੱਲ ਜਾਊਗੀ ਦੁਨੀਆਦਾਰੀ ਨੀ,
ਭੁੱਲ ਜਾਏਗੀ ਦੁਨੀਆਦਾਰੀ ਨੀ।
ਜਦੋਂ ਚੜ੍ਹ ਗਈ ਮਸਤੀ ਭਾਰੀ ਨੀ,
ਚੜ੍ਹਦੀ ਮਸਤੀ ਭਾਰੀ ਨੀ,
ਤੇਰੀ ਹਸਤੀ ਮਿਟ ਜਾਊ ਸਾਰੀ ਨੀ। ਐ ਨਾ ਇੱਕੋ ਹੀ ਘੁੱਟ ਪਿਲਾਉਣੀ, ਇੱਕੋ ਹੀ ਘੁੱਟ ਪਿਲਾਉਣੀ ਤੇ ਹੋਸ਼ ਭੁਲਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਓ ਕਹਿ ਦੋ ਜੈ ਸਾਈਆਂ ਦੀ, ਬੋਲ ਸੱਚੇ ਦਰਬਾਰ ਕੀ ਸਦਾ ਦੀ।